ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਦੀਪਗੜ੍ਹ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਚਾਰ ਨਗ ਗਾਈਆਂ ਵਿਕਾਊ ਆ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਵੀਰ ਜੀ ਆਪਣਾ?
ਨਾਂ ਸਤਨਾਮ ਵੀਰੇ।
ਪਿੰਡ?
ਦੀਪਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ।
ਪਿੰਡ ਕਿਹੜੇ ਵੀਰ ਨੇੜੇ ਪੈਂਦੇ ਆਪਣੇ?
ਨੇੜੇ ਆਪਣੇ ਇਧਰਲੀ ਸਾਈਡ ਵਧਾਤੇ, ਇਧਰ ਰਾਮਗੜ੍ਹ ਤੇ ਇਧਰ ਭਦੌੜ।
ਹਾਂਜੀ, ਠੀਕ ਹੈ ਜੀ। ਤੇ ਨੰਬਰ ਦੱਸੋ ਭਰਾ ਆਪਣਾ।
ਨੰਬਰ ਆਪਣਾ ਅਠਾਨਵੇਂ ਸੱਤ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ। ਤੇ ਹਾਂਜੀ, ਪਹਿਲੇ ਨਗ ਦੀ ਦੱਸੋ ਜੀ, ਗਾਂ ਚਿੱਟੀ ਦੀ ਵੈੜ ਦੀ ਇਹਦੀ।
ਇਹ ਵੈੜ ਬਾਈ ਦੂਜੇ ਸੂਏ ਸੂ ਗਈ ਐਤਕੀ ਵਾਰ।
ਠੀਕ ਹੈ ਜੀ।
ਤਿੰਨ ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਹੈ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਦਸ ਲੀਟਰ ਹੈ ਜੀ, ਪਰ ਆਪਣੇ ਕੋਲੇ ਆ ਕੇ ਘਟ ਗਈ ਥੋੜਾ ਜਿਹਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੁਣ ਜਿਹੜੀ ਸੱਤ ਕੁ ਤਾਂ ਹੁਣ ਵੀ ਤਿਆਰ ਹੋਊਗਾ, ਅੱਠ ਵੀ ਹੋ ਸਕਦਾ।
ਠੀਕ ਹੈ ਜੀ।
ਜਿਹਨੇ ਜੀ ਜੇ ਨਹੀਂ ਲਾਇਆ, ਫਾਰਮ ਚ ਆਈ ਹੈ।
ਠੀਕ ਹੈ ਜੀ, ਠੀਕ ਹੈ।
ਉਹ ਵੱਡੀ ਵੈੜ ਹੈ।
ਮੋੜ ਲਓ ਜੀ, ਮੋੜ ਲਓ।
ਸੀਲ ਠੰਡੀ ਹੈ, ਇੱਕ ਨੰਬਰ ਪੂਰੀ ਦਵਾਈ ਦੀ।
ਠੀਕ ਹੈ, ਫੇਸ ਫੂਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਹਾਂ, ਬਹੁਤ ਵਧੀਆ ਚੰਗੀ ਹੋਈ ਸੀ।
ਠੀਕ ਹੈ ਜੀ, ਠੀਕ ਹੈ।
ਹੂੰ ਆਪਾਂ ਹੀ
ਇਹਦਾ ਇਹਦਾ ਕੀ ਰੇਟ ਆ ਭਰਾ?
ਇਹਦਾ ਮੁੱਲ ਬਵੰਜਾ ਹਜ਼ਾਰ ਬਾਈ,
ਠੀਕ ਹੈ ਜੀ। ਦੇਣ ਲੈਣ ਕਿੰਨੇ ਕੁ ਦੇ ਜਾਇਜ਼ ਜੀ?
ਜਿਹੜੀ ਦੇ ਦਾਂਗੇ ਪੰਤਾਲੀ ਹਜ਼ਾਰ ਦੀ ਬਾਈ।
ਠੀਕ ਹੈ ਜੀ।
ਦੁੱਧ ਜਿਹੜੀ ਪੱਚੀ ਛੱਬੀ ਕਿਲੋ ਦਿੱਤਾ ਹੋਇਆ ਪਹਿਲੇ ਸੂਏ, ਹੁਣ ਦੂਜੇ ਹੀ ਆ।
ਠੀਕ ਹੈ ਜੀ, ਠੀਕ ਠੀਕ ਹੈ। ਸੱਤ ਕੁ ਲੀਟਰ ਦੁੱਧ ਆ ਜੀ।
ਸੱਤ ਅੱਠ ਹੋਊਗਾ ਹੁਣ, ਜਿਹੜੀ ਦਸ ਲੀਟਰ ਲਿਆਏ ਸੀ ਆਪਾਂ ਮਿਣ ਕੇ, ਆਪਣੇ ਕੋਲੇ ਘਟ ਗਈ ਦੋ ਲੀਟਰ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਦੱਸੋ ਜੀ।
ਇਹ ਬਾਈ ਸੂਣ ਵਾਲੀ ਹੈ ਜਰਸੀ, ਇਹ ਬਸ ਦੇਣੀ ਲਊਗੀ ਪੰਜ ਸੱਤ ਲਈ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਵੀ ਕੱਲ ਹੀ ਆਈ ਆਪਣੇ ਕੋਲ, ਹਫ਼ਤਾ ਹੈ।
ਪੰਜ ਸੱਤ ਦਿਨ ਲੱਗੂ ਜੀ? ਪੰਜ ਸੱਤ ਦਿਨ ਲੱਗੂ।
ਹਾਂ, ਹਫ਼ਤਾ ਕਿ ਦੱਸਿਆ ਸੀ ਮੈਨੂੰ ਵੀ ਹਫ਼ਤਾ ਕਿ ਲਊਗੀ।
ਠੀਕ ਹੈ ਜੀ। ਦੇਖ ਸਕਦੇ ਭਰਾ ਜਰਸੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਸਕਾਂ।
ਸੀਲ ਸੂਲ ਇਹ ਵੀ ਬਹੁਤ ਜ਼ਿਆਦਾ ਲੈ, ਠੰਡੀ ਹੈ ਪੂਰੀ, ਇੱਕ ਨੰਬਰ ਹੈ, ਜਿਵੇਂ ਮਰਜ਼ੀ ਬੈਠਾ ਕੁਛ ਨਹੀਂ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਇਹਦਾ ਕੀ ਰੇਟ ਹੈ ਜੀ
ਇਹਦਾ ਆਪਾਂ ਮੁੱਲ ਕਰਦੇ ਹਾਂ ਵੀਰੇ ਬਿਆਲੀ ਹਜ਼ਾਰ ਰੁਪਏ, ਪਰ ਚਾਲੀ ਦੀ ਦੇ ਦਾਂਗੇ।
ਤੇ ਦੇਣੀ ਕਿੰਨੇ ਦੀ ਹੈ? ਚਾਲੀ। ਬਸ ਆਹੀ ਰੇਟ ਦੱਸਿਆ ਕਰੋ ਬਾਈ, ਫਿਰ ਮੁੜ ਕੇ ਸਾਨੂੰ ਵੀਡੀਓ 'ਚ।
ਹਾਂ, ਆਪਾਂ ਬਾਹਲਾ ਨਹੀਂ ਬਾਹਲਾ ਨਹੀਂ ਮੁੱਲ ਕਰਦੇ।
ਹਾਂਜੀ, ਹਾਂ, ਮੁੜ ਕੇ ਵੀਡੀਓ 'ਚ ਨਾ ਅਗਲਾ ਕਹਿਣ ਲੱਗ ਜਾਂਦਾ ਯਾਰ ਰੇਟ ਬਾਹਲਾ ਮੰਗੀ ਜਾਂਦਾ ਬਾਈ।
ਹਾਂ, ਇਹ ਤਾਂ ਗੱਲ ਹੈ ਬਈ,
ਨਹੀਂ, ਜਾਇਜ਼ ਜੇ ਜਿੰਨਾ ਕੁ ਹੁੰਦਾ ਦੱਸ ਦਿਆ ਕਰੋ ਬਸ, ਠੀਕ ਹੈ ਨਾ?
ਉਹ ਹੋਰ ਆਪਾਂ ਨੂੰ ਦਿਹਾੜੀ ਬਣਨੀ ਚਾਹੀਦੀ ਹੈ, ਕੱਲ ਆਈ ਆ ਬਸ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਤੀਜਾ ਨੰਬਰ ਦੱਸੋ ਜੀ।
ਇਹ ਤੀਜੇ ਨੰਬਰ ਇਹ ਵੀ ਦੂਜੇ ਸੂਏ ਬੈਠ ਵੀਰੇ, ਇਹ ਸਾਢੇ ਛੇ ਦੀ ਗੱਭਣ ਹੈ।
ਠੀਕ ਹੈ ਜੀ।
ਹਾਂ, ਦੁੱਧੋਂ ਡਰਾਈ ਹੈ ਇਹ।
ਠੀਕ ਹੈ, ਸਾਢੇ ਛੇ ਮਹੀਨੇ ਦੀ ਗੱਭਣ।
ਹਾਂ, ਚੈੱਕ ਪਾਸ ਹੈ, ਦੂਜਾ ਸੂਆ, ਪਲੂਣ ਦਾ ਇਹਦਾ ਵੀ ਬਾਈ ਤੇਈ ਕਿਲੋ ਤੋਂ ਦਿੱਤਾ ਹੋਇਆ।
ਠੀਕ ਹੈ ਜੀ। ਇਹਦਾ ਰੇਟ ਦੱਸ ਦੇ ਭਰਾ,
ਇਹਦਾ ਰੇਟ ਪੰਜਾਹ ਹਜ਼ਾਰ ਬਈ,
ਦੇਣੀ ਕਿੰਨੇ ਦੀ ਆਪਾਂ?
ਇਹ ਪੰਤਾਲੀ ਦੇ ਦਾਂਗੇ ਬਾਈ।
ਠੀਕ ਹੈ ਜੀ, ਰੇਟ ਪੰਜਾਹ ਬਾਈ।
ਕੱਦ ਕਾਠ ਦੀ ਵੱਡੀ ਆ ਬੈੜ, ਪੂਰੀ ਡਬਲ ਹੈ।
ਠੀਕ ਹੈ ਜੀ। ਸੋਹਣੀ ਆ, ਸੁਨੱਖੀ ਆ ਵੈੜ, ਕੱਦ ਕਾਠ, ਦੁੱਧ ਵੀ ਕਰਮਾਂ ਵਾਲੀ ਬਹੁਤ ਦਊਗੀ, ਲੇਵਾ ਲੂਵਾ ਬਹੁਤ ਢਿੱਲਾ।
ਹਾਂ ਹਾਂ, ਬਹੁਤ ਜ਼ਿਆਦਾ ਚੰਗੀ ਆ, ਠੰਡੀ ਠੁੰਡੀ ਬਥੇਰੀ ਆ, ਜਿਵੇਂ ਮਰਜ਼ੀ ਹੋ ਜਾ।
ਹਾਂਜੀ, ਢਿੱਲਾ ਢੁੱਲਾ ਬਹੁਤ ਆ।
ਦੁੱਧੋਂ ਡਰਾਈ ਕਰਨ ਲੱਗ ਗਏ ਜਣੀ ਛੱਡਤੀ।
ਠੀਕ ਹੈ ਜੀ।
ਹਾਂ, ਬਸ ਢਾਈ ਮਹੀਨੇ ਰਹਿ ਗਏ, ਫਿਰ ਪਹਿਲਾਂ ਸਮਝ ਜਾਂਦਾ ਪਸ਼ੂ, ਨਹੀਂ ਲਿੱਸਾ ਰਹਿੰਦਾ ਨਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕਰਮ ਵਾਲੇ ਦੇ ਕੱਦ ਕੁੱਦ ਸੁੱਖ ਨਾਲ ਬਹੁਤ ਵਧੀਆ ਵੱਡਾ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ।
ਆਇਆ ਫਿਰ ਬਾਹਲਾ ਵੀ ਰੇਟ ਤੈਨੂੰ ਪਤਾ ਸਹੀ ਨਹੀਂ ਰਹਿੰਦਾ ਹਨਾ, ਬੱਸੀਆਂ ਦੇ ਲੋਕ ਮੰਗੀ ਜਾਂਦੇ ਆ।
ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ, ਆਪਾਂ ਚਲੋ ਜਾਇਜ਼ ਹੀ ਆ ਹੁਣ ਇਹ, ਅਗਲੇ ਨੂੰ ਵੀ ਚਾਰ ਰੁਪਏ ਦੇਊ ਮੂਹਰੇ ਸਾਂਭੂ।
ਠੀਕ ਹੈ ਜੀ। ਹਾਂਜੀ, ਆਹ ਦੱਸੋ ਜਿਹੜੀ ਇੱਕ ਸਿੰਗ ਵਾਲੀ ਹੈ।
ਇਹ ਸਿੰਗ ਵਾਲੀ ਜਰਸੀ ਵੀਰੇ, ਇਹ ਤੋਕੜ ਹੈ ਕੱਲੀ ਗੱਭਣ।
ਹਾਂਜੀ।
ਇਹ ਯਾਰ ਮਹੀਨੇ ਕੁ ਦੀ ਰੱਸੀ, ਆਪਾਂ ਕੁਛ ਕਹਿ ਨਹੀਂ ਸਕਦੇ ਹਨਾ ਵੀ ਹੈ ਜਾਂ ਨਹੀਂ ਇਹ।
ਠੀਕ ਹੈ ਜੀ। ਆਪਾਂ ਨਾ ਹੀ ਰੱਖੋ।
ਹਾਂ, ਆਪਾਂ ਬਸ ਫੰਡਰ ਮੰਨ ਕੇ ਦੇ ਦਾਂਗੇ।
ਹਾਂਜੀ ਹਾਂਜੀ।
ਹੈਗਾ ਬਹੁਤ ਵੱਡੀ, ਦੁੱਧ ਦਿੱਤਾ ਉਹਦਾ ਪੱਚੀ ਛੱਬੀ ਕਿਲੋ।
ਠੀਕ ਹੈ ਜੀ।
ਫਾਰਮ 'ਚ ਹੋਈ ਆਈ ਹੈ, ਫਾਰਮ ਦੀ ਗਾਂ ਜਾਣੀ, ਸੀਲ ਠੰਡੀ ਇਹ ਵੀ ਬਥੇਰੀ ਹੈ।
ਠੀਕ ਹੈ ਜੀ।
ਹਾਂ, ਦੁੱਧ ਇਹਦੇ ਵੀ ਦਸ ਗਿਆਰਾਂ ਕਿਲੋ ਸੀ ਬਾਈ, ਇਕੱਠੀਆਂ ਹੀ ਆਈਆਂ ਸੀ।
ਹੁਣ ਕਿੰਨਾ ਦੁੱਧ ਦਿੰਦੀ ਵੀਰੇ?
ਇਹਦੇ ਡੱਬੀ ਇਹ ਵੀ ਘਟ ਗਈ, ਇਹਦੇ ਥੱਲੇ ਵੀ ਸੱਤ ਕਿਲੋ ਹੀ ਹੋਊ ਹੁਣ, ਤਿੰਨ ਕਿਲੋ ਜਿੰਨੀ ਘਟ ਗਈ ਇਹ ਵੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ।
ਹਜੇ ਉੱਪਰਾ ਕਰੀ ਜਾਂਦੇ ਆ, ਮਸ਼ੀਨ ਤੋਂ ਆਈਆਂ ਗਈਆਂ, ਉੱਥੇ ਮਸ਼ੀਨ ਮਸ਼ੂਨ ਨਾਲ ਚਵਾਈ ਕਰਦੇ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੋਰ ਕਮੀ ਕੋਈ ਨਹੀਂ ਇਹਦੇ ਚ।
ਠੀਕ ਹੈ ਜੀ।
ਗੱਭਣ ਹੋ ਵੀ ਸਕਦੇ ਨਹੀਂ ਉਹਨਾਂ ਦੇ ਦੱਸਣ ਮੁਤਾਬਕ, ਤੇ ਆਪਾਂ ਨਹੀਂ ਕਹਿੰਦੇ।
ਠੀਕ ਹੈ ਜੀ। ਬਾਈ ਜੇ ਤਿੰਨੇ ਚਾਰੇ ਨਗ ਇਕੱਠੇ ਲੈਣੇ ਅਗਲੇ ਨੂੰ ਮਾੜਾ ਮੋਟਾ ਲੈਸ
ਪੂਰੇ ਫਰਕ ਪਾ ਦਾਂਗੇ, ਕਿਰਾਇਆ ਫ੍ਰੀ ਕਰ ਦਾਂਗੇ।
ਕਿਰਾਇਆ ਫ੍ਰੀ ਕਰ ਦੋਗੇ?
ਹਾਂ, ਸੌ ਕਿਲੋਮੀਟਰ ਤੱਕ ਦਾ ਕਰ ਦਾਂਗੇ।
ਲਓ ਭਰਾ, ਬਾਈ ਜੀ ਨੇ ਕਿਰਾਇਆ ਬਿਲਕੁਲ ਰੇਟ ਡਿਸਕਾਊਂਟ ਕਰਤਾ ਬਾਈ, ਕਹਿੰਦਾ ਕਿਰਾਇਆ ਫ੍ਰੀ ਕਰਤਾ। ਠੀਕ ਹੈ ਜੀ। ਕਿਰਾਇਆ ਬਾਈ ਆਪੀ ਦਊਗਾ, ਜੇ ਕਿਸੇ ਨੇ ਚਾਰੇ ਨਗ ਲੈਣੇ ਆ ਤਾਂ ਬਾਈ ਜੀ ਨੇ ਲੈਸ ਕਰਤਾ ਜੀ।
ਇਹਦਾ ਮਤਲਬ ਪੱਚੀ ਕਰਦੇ ਆ ਵੀਰੇ।
ਅੱਛਾ, ਇਹਦਾ ਮੁੱਲ ਪੱਚੀ।
ਹਾਂ, ਵੱਡੀ ਵੈੜ ਹੈ ਜਰਸੀ, ਤੀਹ ਕਿਲੋ ਵਾਲੀ ਹੈ।
ਠੀਕ ਹੈ ਜੀ। ਬਾਈ ਜੀ ਇਹਦਾ ਮੁੱਲ। ਠੀਕ ਹੈ ਜੀ।
ਉਹ ਜਾਨੀ ਪੰਜਾਬ ਦੀ ਜਰਸੀ ਹੈ, ਸੀਲ ਠੰਡੀ ਹੈ, ਵਧੀਆ, ਦੋ ਟਾਈਮ ਚੋਲੇ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਜਾਨੀ ਦਸ ਗਿਆਰਾਂ ਕਿਲੋ ਉਹਨਾਂ ਦੇ ਕਹਿਣ ਮੁਤਾਬਕ ਸੀਗਾ, ਆਪਣੇ ਕੋਲੇ ਘਟ ਗਈ, ਦੋਨੇ ਘਟ ਗਈਆਂ ਸੀ ਇੱਕੇ।
ਠੀਕ ਹੈ ਜੀ। ਤੇ ਊਂ ਟੀਕਾ ਭਰਾਇਆ ਬਾਈ ਜੀ?
ਹਾਂ, ਟੀਕਾ ਭਰਾਇਆ ਹੋਇਆ।
ਅਗਲੇ ਦਾ ਭਰਾ ਤੁਸੀਂ ਭਰਾਇਆ ਜੀ?
ਨਹੀਂ, ਉਹਨਾਂ ਦੀ ਭਰਾਇਆ ਦੱਸਿਆ ਆਪਾਂ ਇੰਨੇ ਨੇ ਹਨਾ।
ਠੀਕ ਹੈ ਜੀ। ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਨਵੀਂ ਤੋਂ ਨਵੀਂ ਵੀਡੀਓ ਪਾ ਕੇ ਦਿਖਾਇਆ ਕਰੀਏ ਗਾਈਆਂ। ਭਰਾ ਮੇਰੇ, ਚਲ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.